ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਾਰੀਅਲ ਦੀ ਬਰਫੀ ਬਣਾਵਾਂਗੇ ਤੇ ਬਿਨਾਂ ਖੋਏ ਤੋਂ ਤੇ ਬਿਨਾਂ ਦੁੱਧ ਤੋਂ ਆਪਾਂ ਨਾਰੀਅਲ ਦੀ ਬਰਫੀ ਬਣਾਵਾਂਗੇ। ਤੇ ਹੁਣ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਦੇਸੀ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਨਾਰੀਅਲ ਪਾਵਾਂਗੇ। ਲਓ, ਆਪਾਂ ਹੁਣ ਘਿਓ ਗਰਮ ਹੋ ਗਿਆ, ਨਾਰੀਅਲ ਪਾਵਾਂਗੇ। ਪਾਈਆ ਨਾਰੀਅਲ ਹੈ ਤੇ ਪੰਜਾਹ ਕੁ ਗ੍ਰਾਮ ਘਿਓ ਆਪਣਾ। ਮੱਠੀ ਮੱਠੀ ਅੱਗ ਤੇ ਬਣਾਵਾਂਗੇ ਆਪਾਂ, ਬਾਹਲੀ ਅੱਗ ਨਹੀਂ ਬਾਲਦੇ। ਲਓ, ਦੋ ਕੁ ਮਿੰਟ ਹੋ ਗਏ ਨਾਰੀਅਲ ਪਾਏ ਨੂੰ ਤੇ ਹੁਣ ਆਪਾਂ ਖੰਡ ਪਾਵਾਂਗੇ। ਸੌ ਗ੍ਰਾਮ ਖੰਡ ਹੈਗੀ। ਜੇ ਵੱਧ ਮਿੱਠੇ ਦੀ ਲੋੜ ਹੋਵੇ, ਵੱਧ ਵੀ ਪਾ ਪਾ ਸਕਦੇ ਆਪਾਂ, ਜੇ ਘੱਟ ਹੋਵੇ, ਘੱਟ ਵੀ ਪਾ ਸਕਦੇ ਹਾਂ। ਉਹ ਤਾਂ ਜੇ ਆਪਦੀ ਮਨਪਸੰਦ ਆ, ਜੇ ਕਿਸੇ ਨੇ ਵੱਧ ਖਾਣਾ ਤਾਂ ਵੱਧ ਵੀ ਪਾ ਸਕਦਾ। ਆਪਾਂ ਹੁਣ ਚੰਗੀ ਤਰ੍ਹਾਂ ਰਲਾ ਲਾਂਗੇ। ਆਪਾਂ ਅੱਗ ਨਹੀਂ ਥੱਲੇ ਬਾਲਦੇ ਬਾਹਲੀ, ਕਿ ਫਿਰ ਜ਼ਿਆਦਾ ਇਹ ਮੱਚਣ ਲੱਗ ਪੈਂਦਾ। ਮੱਠੀ ਮੱਠੀ ਅੱਗ ਤੇ ਬਣੂ ਇਹ। ਚੰਗੀ ਤਰ੍ਹਾਂ ਰਲਾ ਲਾਂਗੇ ਸਵਾਰ ਕੇ। ਆਪਾਂ ਖੰਡ ਚੰਗੀ ਤਰ੍ਹਾਂ ਮਿਲਾ ਲਈਏ ਤੇ ਹੁਣ ਆਪਾਂ ਮਲਾਈ ਪਾਵਾਂਗੇ। ਫੈਂਟ ਕੇ ਰੱਖੀ ਹੋਈ ਹੈ ਮਲਾਈ, ਸੌ ਗ੍ਰਾਮ ਮਲਾਈ ਹੈਗੀ।
ਲਓ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਥੱਲੇ ਲਾ ਲਾਂਗੇ ਤੇ ਲਾ ਕੇ ਮਿਲਾਵਾਂਗੇ ਫਿਰ। ਲਓ, ਆਪਾਂ ਹੁਣ ਆਪਾਂ ਇਹ ਥਾਲੀ 'ਚ ਕੱਢਾਂਗੇ, ਦੋ ਰੰਗੀ ਬਣਾਵਾਂਗੇ। ਅੱਧੀ ਪਹਿਲਾਂ ਆਪਾਂ ਕੱਢ ਲਾਂਗੇ, ਅੱਧੀ 'ਚ ਫੇਰ ਰੰਗ ਪਾਵਾਂਗੇ। ਦੋ ਰੰਗੀ ਮਠਿਆਈ ਬਣਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲਾਂਗੇ ਤੇ ਲੱਡੂਆਂ ਵਾਲਾ ਰੰਗ ਆਪਾਂ ਘੋਲ ਕੇ ਰੱਖ ਲਿਆ। ਲਓ, ਆਪਾਂ ਚੰਗੀ ਤਰ੍ਹਾਂ ਇਹ ਪ੍ਰੈਸ ਕਰ ਲਈਏ। ਹੁਣ ਆਪਾਂ ਇਹ 'ਚ ਰੰਗ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਰੰਗ ਵੀ ਲਾ ਲਿਆ ਸਵਾਰ ਕੇ ਤੇ ਹੁਣ ਆਪਾਂ ਇਹ ਥਾਲੀ 'ਚ ਇਹਦੇ ਉੱਤੇ ਹੀ ਲਾ ਦਿਆਂਗੇ ਦੂਜੀ ਦੇ, ਦੋ ਰੰਗੀ ਮਠਿਆਈ ਬਣ ਜੂਗੀ। ਉੱਤੇ ਆਪਾਂ ਲਾ ਕੇ ਤੇ ਪ੍ਰੈਸ ਕਰ ਦਿਆਂਗੇ ਵਧੀਆ ਚੰਗੀ ਤਰ੍ਹਾਂ। ਲਓ, ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲਈਏ ਤੇ ਠੰਡੀ ਕਰਕੇ ਤੁਹਾਨੂੰ ਫਿਰ ਕੱਟ ਕੇ ਦਿਖਾਵਾਂਗੇ। ਆਪਣੀ ਬਰਫੀ ਠੰਡੀ ਹੋ ਗਈ ਹੈ, ਦਸ ਪੰਦਰਾਂ ਮਿੰਟ ਹੋ ਗਏ ਫਰਿੱਜ 'ਚ ਪਈ ਨੂੰ ਤੇ ਹੁਣ ਆਪਾਂ ਇਹਨੂੰ ਕੱਟਾਂਗੇ। ਹੁਣ ਆਪਾਂ ਇਸ ਤਰ੍ਹਾਂ ਕੱਟ ਦਿਆਂਗੇ।
ਹੁਣ ਪਲੇਟ 'ਚ ਰੱਖ ਦਿਆਂਗੇ। ਵਧੀਆ ਪੋਲੀ ਪੋਲੀ ਬਰਫੀ ਬਣੀ ਹੈ, ਬਹੁਤ ਵਧੀਆ ਬਣੀ ਹੈਗੀ। ਬਿਨਾਂ ਖੋਏ ਤੋਂ ਤੇ ਬਿਨਾਂ ਦੁੱਧ ਤੋਂ ਬਣਾਈ ਆਪਾਂ। ਦੇਖੋ ਕਿੱਡੀ ਵਧੀਆ ਬਰਫੀ ਬਣੀ ਆਪਣੀ, ਦੋ ਰੰਗੀ, ਬਹੁਤ ਵਧੀਆ ਨਾਰੀਅਲ ਦੀ ਬਰਫੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।